ਇੱਕ ਦਿਨ ਮਗਰੋਂ ਚੰਦ ਆਪਾਂ ਨੂੰ ਪੱਛਮ ਵਾਲੇ ਪਾਸੇ ਤੋਂ ਦਿਖਦਾ। ਉਹ ਆਪਾਂ ਨੂੰ ਇਸ ਤਰ੍ਹਾਂ ਦਿਖਦਾ ਜਿਵੇਂ ਹੇਠਲੇ ਬੰਨਿਓ ਤਾਂਹ ਨੂੰ ਵਧਦਾ ਹੋਵੇ। ਉਹ ਹੇਠਲੇ ਬੰਨਿਓ ਨਹੀਂ ਤਾਂਹ ਨੂੰ ਵਧਦਾ, ਉਹ ਨਿਕਲਿਆ ਉੱਪਰੋਂ ਹੀ ਹੁੰਦਾ ਤੇ ਆਪਾਂ ਨੂੰ ਐਂ ਲੱਗਦਾ ਜਿਵੇਂ ਹੇਠਲੇ ਪਾਸਿਓਂ ਨਿਕਲਿਆ। ਉਹ ਤੁਹਾਨੂੰ ਅਸੀਂ ਲਾਈਵ ਕਰਕੇ ਦਿਖਾਉਣੇ ਆ। ਇੱਧਰ ਦੇਖੋ, ਐਂ ਲਈ ਆ ਇਸ ਨੂੰ ਘੁਕਾਈ ਆ, ਘੁਮਾਈ ਆ, ਘੁਮਾਈ ਆ। ਇਹ ਜੀ ਇਹ ਇਸ ਤਰ੍ਹਾਂ ਨਿਕਲਦਾ ਇਧਰੋਂ ਇਧਰੋਂ ਪੂਰਬ ਚੋਂ ਨਿਕਲਦਾ। ਜਦੋਂ ਇਹ ਪੂਰਬ ਚੋਂ ਨਿਕਲ ਕੇ ਐਂ ਤੁਰਿਆ ਆਉਂਦਾ, ਤੁਰਿਆ ਆਉਂਦਾ ਆਪਣੇ ਉੱਤੋਂ ਦੀ ਸਰ ਦੇ, ਜਦੋਂ ਐਂ ਵਿਚਾਲੇ ਆ ਕੇ ਪੱਛਮ ਦੀ ਸਾਈਡ ਨੂੰ ਜਦੋਂ ਜਾਂਦਾ, ਇਹ ਆਪਣੇ ਆਪ ਹੀ ਜਿਹੜਾ ਮੂੰਹ ਤੇ ਇਸ ਤਰ੍ਹਾਂ ਤੁਰਿਆ ਆਉਂਦਾ ਤੇ ਇੱਧਰ ਆ ਕੇ ਆਪ ਹੀ ਇਸ ਤਰ੍ਹਾਂ ਪੁੱਠਾ ਹੋ ਜਾਂਦਾ। ਆਪਾਂ ਨੂੰ ਐਂ ਲੱਗਦਾ ਜਿਵੇਂ ਥੱਲਿਓਂ ਤਾਂਹ ਨੂੰ ਵਧਦਾ ਹੁੰਦਾ, ਪਰ ਨਿਕਲਦਾ ਉੱਤੋਂ ਆ ਤੇ ਵਧਦਾ ਥੱਲੇ ਨੂੰ ਆ। ਇਹ ਪੁੰਨਿਆਂ ਤੋਂ ਦੋ ਕੁ ਦਿਨ ਪਹਿਲਾਂ ਪਤਾ ਲੱਗਦਾ ਆਪਾਂ ਨੂੰ ਵੀ ਚੰਦ ਥੱਲੇ ਨੂੰ ਵਧਦਾ। ਇੱਕ ਤੁਹਾਨੂੰ ਹੋਰ ਦਿਖਾਉਣੇ ਆ। ਜਦੋਂ ਚੰਦ ਛੇ ਸੱਤ ਦਿਨ ਦਾ ਹੋ ਜਾਂਦਾ, ਯਾਨੀ ਕਿ ਅੱਧਾ ਹੋ ਜਾਂਦਾ, ਉਦੋਂ ਇਹਦਾ ਪੱਛਮ ਵਾਲਾ ਪਾਸਾ ਗੋਲ ਹੁੰਦਾ, ਪੱਛਮ ਵਾਲਾ, ਤੇ ਚੜ੍ਹਦੇ ਵਾਲੇ ਯਾਨੀ ਕਿ ਪੂਰਬ ਵਾਲੇ ਪਾਸੇ ਕੱਟ ਹੁੰਦਾ। ਐ ਥੱਲੇ ਨੂੰ ਜਦੋਂ ਜਾਂਦਾ, ਇੱਧਰ ਨੂੰ ਵੱਧਦਾ ਤੁਰਿਆ ਜਾਂਦਾ, ਥੱਲੇ ਨੂੰ ਵੱਧਦਾ। ਤੇ ਫਿਰ ਉਦੋਂ ਬਾਅਦ ਚ ਮੱਸਿਆ ਤੋਂ ਬਾਅਦ ਜਦੋਂ ਪੁੰਨਿਆ ਤੋਂ ਬਾਅਦ ਜਦੋਂ ਘਟਣ ਲੱਗਦਾ, ਫਿਰ ਜਿਹੜਾ ਪਾਸਾ ਪਹਿਲਾਂ ਨਿਕਲਿਆ ਹੁੰਦਾ ਜਿਹੜਾ ਚਿੱਟਾ, ਇਹ ਪਾਸਾ ਉੱਪਰ ਨੂੰ ਘੁੱਗਣ ਲੱਗ ਜਾਂਦਾ ਤੇ ਫਿਰ ਇਹ ਕੱਟ ਇਹਦਾ ਇਧਰਲੇ ਪਾਸੇ ਹੁੰਦਾ। ਆਪਣਾ ਇਹ ਗੋਲ ਪਾਸਾ ਚਿੱਟਾ ਪੂਰਬ ਵਾਲੇ ਪਾਸੇ ਹੁੰਦਾ ਤੇ ਪੱਛਮ ਵਾਲੇ ਪਾਸੇ ਕਾਲਾ ਹੁੰਦਾ। ਇਹ ਤੁਹਾਨੂੰ ਮੈਂ ਦਿਖਾਉਣਾ ਵੀ ਕਿਵੇਂ ਇਹ ਵੱਧਦਾ ਘਟਦਾ। ਮੱਸਿਆ ਤੋਂ ਬਾਅਦ ਇਸ ਤਰ੍ਹਾਂ ਆਪਾਂ ਨੂੰ ਥੋੜਾ ਜਿਹਾ ਦੀਂਦਾ, ਪਤਲਾ ਜਿਹਾ ਪੱਛਮ ਵਾਲੇ ਪਾਸੇ। ਫਿਰ ਜਿਵੇਂ ਜਿਵੇਂ ਦਿਨ ਲੰਘਦੇ ਜਾਂਦੇ ਆ, ਪੰਦਰਾਂ ਦਿਨਾਂ ਦੇ ਵਿੱਚ ਇਹ ਪੂਰਾ ਆਪਣੇ ਪਾਸੇ ਚਿੱਟਾ ਪਾਸਾ ਆਪਣੇ ਸਾਹਮਣੇ ਆ ਜਾਂਦਾ। ਚੰਦ ਦੀਆਂ ਦੋ ਸਾਈਡਾਂ, ਇੱਕ ਕਾਲੀ ਆ ਤੇ ਇੱਕ ਚਿੱਟੀ ਆ। ਜਦੋਂ ਇਹ ਪੰਦਰਾਂ ਦਿਨਾਂ ਦੇ ਵਿੱਚ ਪੂਰਾ ਇੱਕ ਪਾਸਾ ਇਹਦਾ ਆਪਣੇ ਵੱਲ ਪੁੱਠਾ ਹੋ ਜਾਂਦਾ, ਗੋਲ ਹੋ ਜਾਂਦਾ, ਯਾਨੀ ਕਿ ਪੰਦਰਾਂ ਦਿਨਾਂ ਦੇ ਵਿੱਚ ਅੱਧਾ ਗੇੜਾ ਲਿਆਉਂਦਾ ਇਹ, ਤੇ ਆਪਾਂ ਨੂੰ ਉਹਦੇ ਕਹਿੰਦੇ ਵੀ ਅੱਜ ਪੁੰਨਿਆ, ਉਹਦੇ ਆਪਾਂ ਨੂੰ ਪੂਰਾ ਚਿੱਟਾ ਦਿੰਦਾ ਹੁੰਦਾ। ਉਦੋਂ ਬਾਅਦ ਜਿਹੜਾ ਪਾਸਾ ਇੱਧਰਲਾ ਥੱਲੇ ਵਾਲਾ ਪਹਿਲਾਂ ਨਿਕਲਿਆ ਸੀ, ਇੱਧਰੋਂ ਹੀ ਇਹ ਘਟਣ ਲੱਗਦਾ ਮੁੜ ਕੇ ਬਾਅਦ 'ਚ। ਬਾਅਦ 'ਚ ਪੰਦਰਾਂ ਦਿਨਾਂ ਬਾਅਦ ਘੁੱਗਦਾ ਘੁੱਗਦਾ ਹੌਲੀ ਹੌਲੀ ਇਹ ਆਪਣੇ ਕੋਲੇ ਐਂ ਕਾਲਾ ਪਾਸਾ ਆਉਣਾ ਸ਼ੁਰੂ ਹੋ ਜਾਂਦਾ ਤੇ ਉਦੋਂ ਪੰਦਰਾਂ ਦਿਨਾਂ ਬਾਅਦ ਮੱਸਿਆ ਆ ਜਾਂਦੀ ਆ, ਜਿਹਨੂੰ ਕਹਿੰਦੇ ਵੀ ਪੂਰੀ ਕਾਲੀ ਰਾਤ ਆ, ਅੱਜ ਮੱਸਿਆ। ਇਹ ਚੰਦ ਘੁੱਗਦਾ, ਇਹਦਾ ਇੱਕ ਪਾਸਾ ਕਾਲਾ, ਇੱਕ ਪਾਸਾ ਚਿੱਟਾ। ਜਦੋਂ ਵੱਧਦਾ ਇਹ, ਉਦੋਂ ਇਹਦਾ ਕੱਟ ਪੂਰਬ ਵਾਲੇ ਪਾਸੇ ਹੁੰਦਾ ਤੇ ਪੱਛਮ ਵਾਲਾ ਪਾਸਾ ਗੋਲ ਹੁੰਦਾ। ਜਦੋਂ ਇਹ ਆਪਣਾ ਘਟਦਾ, ਉਦੋਂ ਪੱਛਮ ਵਾਲੇ ਪਾਸੇ ਕੱਟ ਹੁੰਦਾ ਤੇ ਪੂਰਬ ਵਾਲਾ ਪਾਸਾ ਗੋਲ ਹੁੰਦਾ, ਯਾਨੀ ਕਿ ਉੱਤੋਂ ਹੇਠਲੇ ਪਾਸੇ ਨੂੰ ਇਸ ਇਸ ਤਰ੍ਹਾਂ ਘੁੱਕਦਾ ਇਹ। ਤੇ ਵਿਗਿਆਨੀ ਕਹਿੰਦੇ ਆ ਬਈ ਚੰਦ ਤੇ ਆਪਣੇ ਧਰਤੀ ਦੀ ਛਾਂ ਪੈਂਦੀ ਆ ਤਾਂ ਇਹ ਅੱਧਾ ਦੀਂਹਦਾ। ਪੰਦਰਾਂ ਦਿਨਾਂ ਬਾਅਦ ਛਾਂ ਪੈਣੋਂ ਹਟ ਜਾਂਦੀ ਆ। ਧਰਤੀ ਤੇ ਧਰਤੀ ਦੀ ਛਾਂ ਹੀ ਪੈਂਦੀ ਆ। ਜਿਵੇਂ ਹੁਣ ਕੈਨੇਡਾ ਅਮਰੀਕਾ ਤੇ ਰਾਤ ਆ, ਆਪਣੇ ਦਿਨ ਆ, ਆਪਣੀ ਛਾਂ ਹੁਣ ਉਹਨਾਂ ਤੇ ਪਈ ਜਾਂਦੀ ਆ। ਜਦੋਂ ਆਪਣੇ ਵਾਲਾ ਪਾਸਾ ਉੱਤੇ ਆ ਗਿਆ, ਉਹ ਥੱਲੇ ਜਾ ਵੜੇ, ਉੱਥੇ ਰਾਤ ਪੈ ਜਾਂਦੀ ਆ ਤੇ ਆਪਣੇ ਦਿਨ ਚੜ੍ਹ ਜਾਂਦਾ। ਤਾਂ ਸੂਰਜ ਵੱਲ ਨੂੰ ਤਾਂ ਛਾਂ ਜਾ ਹੀ ਨਹੀਂ ਸਕਦੀ ਕਿਸੇ ਹਾਲਤ 'ਚ ਵੀ। ਹੈਲੋ, ਹਾਂਜੀ, ਚੰਦ ਇਸ ਪਾਸੇ ਤੋਂ ਨਿਕਲਣਾ ਸ਼ੁਰੂ ਹੁੰਦਾ, ਇਸ ਤਰ੍ਹਾਂ ਇੱਧਰ ਨੂੰ ਵੱਧਦਾ ਤੁਰਿਆ ਆਉਂਦਾ, ਵੱਧਦਾ ਤੁਰਿਆ ਆਉਂਦਾ ਤੇ ਇਸ ਤਰ੍ਹਾਂ ਵੱਧਦਾ ਇਹ ਇੱਧਰ ਨੂੰ। ਅਖੀਰੀ ਜਦੋਂ ਪੂਰਾ ਹੁੰਦਾ, ਜਮਾਂ ਇਸ ਪਾਸੇ ਆ ਕੇ ਵੱਧ ਜਾਂਦਾ। ਜੇ ਤੁਸੀਂ ਆਪਣਾ ਦੂਰੋਂ ਕਿਸੇ ਬੰਦੇ ਨੂੰ ਆਉਂਦੇ ਨੂੰ ਦੇਖੋਗੇ ਜਿਹਦੇ ਚਿੱਟੀ ਦਾੜ੍ਹੀ ਹੋਵੇ, ਉਸ ਦਾ ਆਪਾਂ ਨੂੰ ਦੂਰੋਂ ਇਕੱਲਾ ਮੱਥਾ ਜਾਂ ਨੱਕ, ਆਪਾਂ ਨੂੰ ਅੱਖਾਂ ਨਹੀਂ ਦਿਸਦੀਆਂ, ਜਾਂ ਮੁੱਛਾਂ ਦਿਸਦੀਆਂ ਹੁੰਦੀਆਂ, ਜਾਂ ਇੰਨੇ ਥੋੜ੍ਹੇ ਜਿਹੇ ਆਪਾਂ ਨੂੰ ਬੁੱਲ੍ਹ ਦਿਸਦੇ ਹੁੰਦੇ ਆ। ਇਹ ਬਿਲਕੁਲ ਉਸੇ ਤਰ੍ਹਾਂ ਹੀ ਦਿ- ਦਿਖਾਇਆ ਇਹਦੇ 'ਚ। ਤੇ ਜਿਹੜੀ ਪੱਗ ਦੇ ਉੱਤੇ ਮਾਲਾ ਹੁੰਦੀ ਆ, ਜੇ ਕਿਤੇ ਨਿਕਲਦੇ ਨਿਕਲਦੇ ਚੰਦ ਤੇ ਤੁਸੀਂ ਦੇਖੋਗੇ, ਇਹ ਬਹੁਤ ਬਰੀਕ ਹੁੰਦੀ ਆ, ਇਹ ਲਾਈਨ ਵੀ ਤੁਹਾਨੂੰ ਦਿਸੂਗੀ। ਜਦੋਂ ਚੰਦ ਦੀ ਲਾਈਟ ਪੂਰੀ ਤੇਜ਼ ਹੋ ਜਾਂਦੀ ਹੈ ਕਈ ਵਾਰੀ, ਫੇਰ ਥੋੜ੍ਹੀ ਜਿਹੀ ਬਰੀਕ ਹੁੰਦੀ, ਦਿਸਣੋਂ ਹਟ ਜਾਂਦੀ ਹੈ। ਤੇ ਜੇ ਦੂਰੋਂ ਜਿਹੜੇ ਆਹ ਵਿਖਾਏ ਇਹਨਾਂ ਨੇ ਦਾਗ, ਇਹ ਅੱਖਾਂ ਇਹਨਾਂ ਦੇ ਵਿੱਚ ਹੀ ਆ ਇੱਥੇ। ਇਹ ਸਾਰਾ ਅੱਖਾਂ ਤੋਂ ਲੈ ਕੇ ਤੇ ਗੱਲ੍ਹਾਂ ਤੀਕਰ ਤੇ ਇੱਧਰੋਂ ਥੱਲੇ ਮੁੱਛਾਂ ਤੀਕਰ ਵਿਖਾਇਆ ਇਹ ਇਹ ਚੀਜ਼। ਇਹ ਫੋਟੋ ਥੋੜ੍ਹੀ ਜਿਹੀ ਟੇਢੀ ਆ ਤੇ ਇਸ ਕਰਕੇ ਇਹ ਇਸ ਤਰ੍ਹਾਂ ਫੋਟੋ ਲੱਥੀ ਆ ਜਿਵੇਂ ਆਹ ਫੋਟੋ ਆ। ਇਹ ਜਦੋਂ ਚੰਦ ਚੜ੍ਹਦਾ ਉਦੋਂ ਐਂ ਹੁੰਦੀ ਹੈ ਟੇਢੀ। ਜਿਵੇਂ ਜਿਵੇਂ ਰਾਤ ਪੂਰੀ, ਜਿਵੇਂ ਜਾਣੀ ਕਿ ਦਸ, ਸਾਢੇ ਦਸ ਵਜੇ, ਗਿਆਰਾਂ ਵਜੇ ਤੋਂ ਬਾਅਦ ਇਹ ਹੌਲੀ ਹੌਲੀ ਐਂ ਪੂਰਾ ਸਿੱਧਾ ਹੋ ਜਾਂਦਾ, ਇਸ ਤਰ੍ਹਾਂ ਹੋ ਜਾਂਦਾ। ਬਾਰਾਂ ਵਜੇ ਨਿਗਾਹ ਇਹਦੀ ਪੂਰੀ ਤੁਹਾਡੇ ਵੱਲ ਹੁੰਦੀ ਆ ਤੇ ਤੁਹਾਨੂੰ ਦਾਗ ਸਾਰੀ ਰਾਤ ਇੱਕੋ ਜਿਹੇ ਇੱਕੋ ਜਿਹੇ ਇੱਕੋ ਜਿਹੇ ਹੀ ਲੱਗਦੇ ਆ, ਪਰ ਇੱਕੋ ਜਿਹੇ ਨਹੀਂ, ਇਹ ਵਾਰੀ ਵਾਰੀ ਬਦਲਦੇ ਰਹਿੰਦੇ ਆ। ਇਹ ਬਾਰਾਂ ਇੱਕ ਵਜੇ ਤੋਂ ਬਾਅਦ ਆਪਾਂ ਨੂੰ ਦਿਸਣੋਂ ਹਟ ਜਾਂਦਾ, ਕਿਸੇ ਹੋਰ ਦੇਸ਼ 'ਚ ਜਾ ਕੇ ਦਿਸਣ ਲੱਗ ਪੈਂਦਾ। ਉਹ ਤੋਂ ਬਾਅਦ ਆ ਗਏ ਆਪਣੇ ਯਿਸੂ ਮਸੀਹ ਨੂੰ ਜਿਹੜੇ ਲੋਕ ਮੰਨਦੇ ਆ, ਉਹਨਾਂ ਨੇ ਇੱਧਰ ਨਹੀਂ ਦੇਖਣਾ, ਇੱਦੋਂ ਇੱਧਰ ਇੱਧਰ ਨਹੀਂ ਦੇਖਣਾ, ਉਹਨਾਂ ਨੇ ਐਂ ਦੇਖਣਾ ਜਦੋਂ ਪੁੰਨੇ ਵਾਲੇ ਦਿਨ ਚੰਦ ਚੜ੍ਹੂਗਾ ਇਸ ਤਰ੍ਹਾਂ ਹੋਊਗਾ। ਇਹ ਬਾਬੇ ਨਾਨਕ ਦੀ ਫੋਟੋ ਐਂ ਟੇਢੀ ਹੋਊਗੀ। ਇਹ ਜਦੋਂ ਰਾਤ ਜਿਵੇਂ ਜਿਵੇਂ ਤਾਂਹ ਨੂੰ ਜਾਊਗੀ, ਇਹ ਫੇਰ ਸਿੱਧੀ ਹੋਊਗੀ। ਪਹਿਲਾਂ ਤੁਹਾਨੂੰ ਆਹ ਚੀਜ਼ ਦਿਸੂਗੀ, ਇੱਥੇ ਤੁਸੀਂ ਆ ਤੇ ਇੱਥੇ ਇਹ ਆ। ਤੁਸੀਂ ਅੱਖਾਂ ਨੂੰ ਇਹਦੀਆਂ ਨੂੰ ਇਨ- ਇਹਨਾਂ ਚੀਜ਼ਾਂ 'ਤੇ ਧਿਆਨ ਮਾਰਨਾ, ਇਹ ਤੋਂ ਕ੍ਰੋਸ ਮਾਰ ਕੇ ਦੇਖਣਾ, ਇੱਧਰਲੀ ਅੱਖ ਨਾਲ ਇਸ ਅੱਖ ਨੂੰ, ਇੱਧਰਲੀ ਅੱਖ ਨਾਲ ਇਸ ਅੱਖ ਨੂੰ, ਜਿਵੇਂ ਮੈਂ ਤੁਹਾਨੂੰ ਇੱਥੇ ਦਿਖਾਉਣਾ।
ਜਿਵੇਂ ਇਹ ਫੋਟੋ ਬਣਾਈ ਆ, ਆਹ ਤੁਹਾਡੀਆਂ ਅੱਖਾਂ, ਆਹ ਉੱਪਰ ਇਹਦੀਆਂ ਚੰਦ ਦੀਆਂ। ਤੁਸੀਂ ਇਸ ਅੱਖ ਨਾਲ ਇੱਧਰ ਦੇਖਣਾ, ਇਸ ਅੱਖ ਨਾਲ ਇੱਧਰ ਦੇਖਣਾ ਤੇ ਇੱਕੇ ਥਾਂ ਤੇ ਨਿਗਾਹ ਟਿਕਾਈ ਰੱਖਣੀ ਆ। ਤੁਹਾਨੂੰ ਇੱਕ ਤੀਹ ਪੈਂਤੀ ਸਾਲ ਦਾ ਲੜਕਾ ਜਿਹਦੇ ਲੰਬੇ ਵਾਲ ਗਿੱਚੀ ਤੱਕ ਆਉਂਦੇ ਹੋਣਗੇ ਤੇ ਥੱਲੇ ਨੂੰ ਤੁਹਾਡੇ ਵੱਲ ਨੂੰ ਐ ਟੇਢਾ ਝਾਕਦਾ ਤੁਹਾਨੂੰ ਵਧੀਆ ਕਲੀਅਰ ਸਾਫ਼ ਦਿਸੂਗਾ। ਇੱਧਰ ਦੂਜੇ ਪਾਸੇ ਨਹੀਂ ਦੇਖਣਾ। ਜਿਹੜੇ ਯਿਸੂ ਮਸੀਹ ਨੂੰ ਮੰਨਦੇ ਆ, ਭਾਰਤ 'ਚ ਵੀ ਬਹੁਤ ਚਰਚ ਹੈਗੇ ਆ ਤੇ ਇਹ ਉਹਨਾਂ ਕਰਕੇ ਬਣਵਾਈ ਆ। ਇਹ ਪੂਰਾ ਧਿਆਨ ਨਾਲ ਦੇਖਿਓ ਤੁਸੀਂ, ਪਰ ਦੇਖਣਾ ਇਸ ਤਰ੍ਹਾਂ ਹੀ ਆ ਜਿਵੇਂ ਮੈਂ ਦੱਸਦਾ। ਇੱਧਰਲੀ ਅੱਖ ਨਾਲ ਇੱਧਰ ਦੇਖਣਾ, ਇੱਧਰਲੀ ਅੱਖ ਨਾਲ ਇੱਧਰ ਦੇਖਣਾ, ਨਿਗਾਹ ਕ੍ਰੋਸ ਕਰਕੇ ਕੈਂਚੀ ਤਰ੍ਹਾਂ ਦੇਖਣਾ। ਫਿਰ ਤੁਹਾਨੂੰ ਇੱਕ ਤੀਹ ਪੈਂਤੀ ਸਾਲ ਦਾ ਜਵਾਨ ਲੜਕਾ, ਉਹਦੇ ਐ ਟੀ-ਸ਼ਰਟ ਜੀ ਪਾਈ ਆ, ਮੋਢੇ ਜੇ ਵੀ ਦਿਸਣਗੇ, ਆ ਲੰਬੇ ਵਾਲ ਵੀ ਦਿਸਣਗੇ ਤੇ ਅੱਖਾਂ ਵੀ ਦਿਸਣਗੀਆਂ। ਇਹ ਧਿਆਨ ਨਾਲ ਦੇਖਿਓ ਜੋ, ਠੀਕ ਆ। ਤੇ ਆ ਪੁੰਨਿਆ ਤੋਂ ਚਾਰ ਦਿਨ ਪਹਿਲਾਂ ਤਾਂ ਤੁਹਾਨੂੰ ਐਂ ਦਿਸੂਗਾ ਸਿੱਧਾ ਇਹ, ਜੇ ਚਾਰ ਪੰਜ ਦਿਨ ਪਹਿਲਾਂ ਫੋਟੋ ਪੂਰੀ ਹੋ ਜਾਂਦੀ ਆ। ਜਿੱਦੇ ਪੁੰਨਿਆ ਹੋਈ ਉਦੋਂ ਇਹਨੇ ਇਸ ਤਰ੍ਹਾਂ ਚੜ੍ਹਨਾ, ਇਸ ਤਰ੍ਹਾਂ। ਜਦੋਂ ਰਾਤ ਦੇ ਦਸ, ਸਾਢੇ ਦਸ, ਗਿਆਰਾਂ ਵਜੀ ਜਾਣਗੇ ਜਿਵੇਂ ਜਿਵੇਂ ਰਾਤ ਦੇ, ਉਦੋਂ ਇਹਨੇ ਪੂਰਾ ਸਿੱਧਾ ਹੋਈ ਜਾਣਾ। ਸਾਢੇ ਗਿਆਰਾਂ ਤੋਂ ਲੈ ਕੇ ਬਾਰਾਂ ਤੱਕ ਇਹਦਾ ਧਿਆਨ ਜਮਾਂ ਪੂਰਾ ਤੁਹਾਡੇ ਵੱਲ ਹੋ ਜਾਣਾ। ਮੈਂ ਪਹਿਲਾਂ ਵੀ ਦੱਸਿਆ, ਜੇ ਆਪਾਂ ਦੂਰ ਤੋਂ ਬੰਦਾ ਦੇਖੀਏ ਆਪਾਂ ਨੂੰ ਉਹਦੀਆਂ ਅੱਖਾਂ ਨਹੀਂ ਦਿਸਦੀਆਂ। ਆਹ ਗੱਲਾਂ ਵਾਲਾ ਥਾਂ ਅੱਖਾਂ ਇਹਦੇ ਵਿੱਚ ਹੀ ਆ, ਆਹ ਇੰਨਾ ਇੰਨਾ ਥਾਂ ਆ। ਉਵੇਂ ਤੁਹਾਨੂੰ ਵਿਚਾਲੇ ਚਿੱਟਾ ਨੱਕ ਦਿਸੂਗਾ, ਉਵੇਂ ਐ ਮੁੱਛਾਂ ਦਿਸਣਗੀਆਂ ਦੋ ਚਿੱਟੀਆਂ ਵਾਈਟ, ਤੇ ਆਹ ਬੁੱਲ ਜਿਹੜੇ ਬੰਦੇ ਦੇ ਹੁੰਦੇ ਆ ਇਹ ਵੀ ਉਸ ਤਰ੍ਹਾਂ ਹੀ ਦਿਸਣਗੇ। ਇਹ ਆਪਦਾ ਪੂਰਾ ਧਿਆਨ ਨਾਲ ਦੇਖਿਓ। ਤੇ ਆਹ ਫੋਟੋ ਜਿਹੜੀ ਦੂਜੀ ਮੈਂ ਦੱਸਿਆ ਸੀ ਯਿਸੂ ਦੀ, ਇਹ ਐਂ ਆ ਕੇ ਇੱਧਰਲਾ ਦਾਗ ਵੀ ਗੂੜਾ ਹੋਊਗਾ ਥੋੜ੍ਹਾ ਜਿਹਾ, ਇਹ ਵਾਲ ਆ ਬਣਦੇ, ਤੇ ਇੱਧਰੋਂ ਇੱਥੋਂ ਤੱਕ ਆ ਕੇ ਐਂ ਤੇ ਤੁਹਾਨੂੰ ਇੱਥੇ ਆ ਉਵੇਂ ਗਰਦਨ ਜੀ ਬਣ ਕੇ ਤੇ ਇਸ ਤਰ੍ਹਾਂ ਮੋਢੇ ਜਿਹੇ ਵੀ ਦਿਸਣਗੇ। ਇਹ ਪੂਰੀ ਧਿਆਨ ਨਾਲ ਦੇਖਿਓ ਜੀ, ਤੇ ਫਿਰ ਬਾਅਦ ਚ ਤੁਹਾਨੂੰ ਹੋਰ ਵੀ ਗੱਲਾਂ ਦੱਸਾਂਗੇ ਕੋਈ। ਧੰਨਵਾਦ। ਗੁਰੂ ਨਾਨਕ ਦੇਵ ਜੀ ਧਰਤੀ ਦੇ ਇੱਕ ਪਾਸੇ ਜਿਹੜੇ ਨਾਲ ਲੱਗਦੇ ਲੱਗਦੇ ਦੇਸ਼ ਆ ਭਾਰਤ ਦੇ, ਜਿਵੇਂ ਜਿਨ੍ਹਾਂ ਵਿੱਚ ਭਾਰਤ ਦੇ ਦਿਨ ਦੇ ਸਮੇਂ ਦਿਨ ਹੁੰਦਾ, ਉਹਨਾਂ ਉਹਨਾਂ ਦੇਸ਼ਾਂ ਵਿੱਚ ਹੀ ਗਏ ਆ, ਜਿਵੇਂ ਕਿ ਸ਼੍ਰੀਲੰਕਾ, ਨੇਪਾਲ, ਭੂਟਾਨ, ਚੀਨ, ਇਰਾਕ, ਇਰਾਨ ਦਾ ਸ਼ਹਿਰ ਬਗਦਾਦ, ਕਾਬਲ, ਕੰਧਾਰ, ਮੱਕਾ, ਮਦੀਨਾ, ਜਿਨ੍ਹਾਂ ਦੇਸ਼ਾਂ ਵਿੱਚ ਭਾਰਤ ਦੇ ਦਿਨ ਦੇ ਸਮੇਂ ਦਿਨ ਹੁੰਦਾ। ਜਿਹੜੇ ਦੂਜੇ ਪੱਛਮੀ ਦੇਸ਼ ਆ, ਕੈਨੇਡਾ, ਅਮਰੀਕਾ 'ਚ ਅਸੀਂ ਤਾਂ ਕਿਤੇ ਬਾਬੇ ਦਾ ਜ਼ਿਕਰ ਸੁਣਿਆ ਨਹੀਂ ਵੀ ਉੱਧਰ ਵੀ ਗਏ ਆ। ਉੱਧਰਲੇ ਪਾਸੇ ਰੱਬ ਦੇ ਰੂਪ ਵਿੱਚ ਯਿਸੂ ਹੋਏ ਆ, ਉੱਧਰ ਉਹਨਾਂ ਦੀ ਜ਼ਿਆਦਾ ਪੂਜਾ ਕੀਤੀ ਜਾਂਦੀ ਆ। ਜਿੰਨੀ ਕੁ ਸਾਨੂੰ ਨੌਲੇਜ ਸੀ ਅਸੀਂ ਉਹਨਾਂ ਕੁ ਦੱਸਣ ਲੱਗੇ ਆ, ਬਾਕੀ ਫੈਸਲਾ ਜਨਤਾ ਦੇ ਹੱਥ ਵਿੱਚ ਆ। ਹਾਂਜੀ ਬਾਈ ਜੀ, ਜੇ ਕੋਈ ਗੁਰਬਾਣੀ ਦਾ ਸ਼ਬਦ ਸਾਡੇ ਤੋਂ ਬੋਲਦਿਆਂ ਤੋਂ ਜਾਂ ਲਿਖਦਿਆਂ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਉਹ ਮਾਫ ਕਰਨਾ।